ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਸ਼ਹਿਰ ਫਰੀਦਕੋਟ ਆ ਗਿਆ ਸੱਜਣੋ। ਫਰੀਦਕੋਟ ਸ਼ਹਿਰ ਤੋਂ ਜਦੋਂ ਆਪਾਂ ਕੋਟਕਪੂਰੇ ਨੂੰ ਵਿਚਲਾ ਰੋਡ ਲੰਘੀਏ ਤਾਂ ਗ੍ਰੀਨ ਪੰਪ ਤਾਜ ਪੈਲਸ ਦੀ ਵੱਡੀ ਨਿਸ਼ਾਨੀ ਆ, ਉੱਥੋਂ ਬਿਲਕੁਲ ਸਾਹਮਣੇ ਗਲੀ ਇਸ ਘਰੇ ਆ ਜਾਂਦੀ ਆ ਸੱਜਣੋ। ਤੇ ਘਰੇ ਹੀ ਵੀਰ ਹਰਾਂ ਦੇ ਪਸ਼ੂ ਆ, ਕੋਈ ਐ ਵਪਾਰ ਲੈਣ ਦਾ ਕੰਮ ਨਹੀਂਗਾ। ਉਹਨਾਂ ਦੇ ਵਿੱਚੋਂ ਸੱਜਣੋ ਦੋ ਝੋਟੀਆਂ ਇਹ ਵਿਕਰੀ ਵਾਲੀਆਂ। ਵੈਸੇ ਚਲੋ ਇਹ ਘਰ ਦੀਆਂ ਐਗਜ਼ਾਮਪਲ ਨਹੀਂ, ਬਾਈ ਹਰੀ ਲੈ ਕੇ ਆਏ ਸੀ ਤੇ ਕਈ ਮਜਬੂਰੀਆਂ ਬਣ ਜਾਂਦੀਆਂ ਜਿਹਦੇ ਕਾਰਨ ਇਹ ਕੱਟੀਆਂ ਬਹੁਤ ਹੀ ਸ਼ੌਂਕ ਨਾਲ ਇਸ ਘਰੇ ਆਈਆਂ ਸੀ ਤੇ ਬਹੁਤ ਸਾਂਭੀਆਂ ਤੇ ਬਿਲਕੁਲ ਬਣਨ ਦੀ ਤਿਆਰੀ ਦੇ ਵਿੱਚ ਖੀਰੀਆਂ ਕੱਟੀਆਂ ਸੱਜਣੋ। ਬਹੁਤ ਚੰਗੇ ਮੰਨ ਕੇ ਚੱਲੋ ਰਿਕਾਰਡ ਵਾਲੀਆਂ ਤੇ ਚੰਗੇ ਹੀ ਸੀਮਨ ਦੀਆਂ ਹੋਣਗੀਆਂ। ਕਿੰਨੀ ਕਿੰਨੀ ਉਮਰ ਦੀਆਂ ਜਿੰਨਾ ਕੁ ਵੀਰ ਨੂੰ ਪਤਾ ਹੋਇਆ ਤੁਹਾਨੂੰ ਮੈਂ ਪੁੱਛ ਕੇ ਦੱਸ ਦੂੰਗਾ। ਰੇਟ ਬਿਲਕੁਲ ਜਾਇਜ਼ ਕਰਾਵਾਂਗੇ ਤੁਹਾਡੇ ਲੈਣ ਵਾਲੇ। ਜਿਹੜਾ ਸੱਜਣ ਖਰੀਦਦਾ ਇਹਨਾਂ ਨੂੰ ਆ ਕੇ ਵੇਖਿਓ, ਪਸੰਦ ਆਉਣਗੀਆਂ, ਬਹੁਤ ਸੋਹਣੇ ਰੰਗ ਰੂਪ ਦੀਆਂ ਕੱਟੀਆਂ। ਆਜੋ ਡਿਟੇਲ ਲੈਨੇ ਆ, ਜੁੜਿਓ ਐਂਡ ਤੱਕ। ਫੇਰ ਰਿਕਵੈਸਟ ਬੇਨਤੀ, ਜਿਹੜਾ ਵੀ ਭੈਣ ਭਰਾ ਖਰੀਦਦਾ ਆ ਕੇ ਵੇਖ ਕੇ ਤਸੱਲੀ ਨਾਲ ਖਰੀਦਿਓ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਵਧੀਆ ਜੀ।
ਇਹ ਬਾਈ ਹਰਾਂ ਦਾ ਪ੍ਰੋਪਰ ਨਾਂ ਐਡਰੈਸ ਕੀ ਹੈ ਜਿਨ੍ਹਾਂ ਦੀ ਆਪਾਂ ਵੀਡੀਓ ਬਣਾ ਰਹੇ ਆ?
ਇਹ ਜੀ ਬਾਈ ਦਾ ਰਾਜਵੀਰ।
ਰਾਜਵੀਰ, ਠੀਕ ਆ।
ਹਾਂਜੀ।
ਤੇ ਆਪਣਾ ਊਂ ਫਰੀਦਕੋਟ ਸ਼ਹਿਰ ਆ ਗਿਆ ਨਾ, ਤੇ ਇਹ green Taj palace ਉਹਦੇ ਬਿਲਕੁਲ ਸਾਹਮਣੇ ਗਲੀ ਹੈ ਨਾ।
ਹਾਂ, ਫਰੀਦਕੋਟ ਸ਼ਹਿਰ ਜੀ। ਪੈ green pump Taj palace, ਪਿੰਡ ਮਲਵੋਲ। ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਤਾਂ ਚੱਲ ਆਪਾਂ ਸਕਰੀਨ ਤੇ ਲਾ ਦਿਆਂਗੇ। ਤੇ ਬਾਕੀ ਇਹਨੂੰ ਤਾਂ ਹਨਾ ਫਿਰ ਜ਼ਿਆਦਾ ਨਹੀਂ ਪਤਾ ਹੋਣਾ ਕੱਟੀਆਂ ਦਾ। ਵੀਰੇ ਖੋਲ ਇਹਨੂੰ, ਮੈਂ ਹੀ ਦੱਸਦਾ ਡਿਟੇਲ। ਤੋਰ ਕਰਾ ਚੱਕ ਸੱਜਣੋ, ਕਿਉਂਕਿ ਇਹ ਵੀਰ ਨੂੰ ਵੀ ਤੋਰਨ ਵਾਸਤੇ ਲੈ ਕੇ ਆਂਦਾ, ਘਰੇ ਭੈਣ ਹੀ ਆ। ਤੇ ਇਹ ਕੱਟੀ ਦੀ ਤੁਸੀਂ ਦੱਸਣ ਮੁਤਾਬਕ ਡੇਢ ਸਾਲ ਉਮਰ ਲਾਇਓ। ਨੰਬਰ ਮੈਂ ਸਕਰੀਨ ਤੇ ਲਾਉਂਗਾ, ਰੇਟ ਦੱਸੂਗਾ ਤੁਹਾਨੂੰ। ਪਹਿਲਾਂ ਤੋਰ ਚੈੱਕ ਕਰੋ, ਦੇਖੋ ਮੋਹਰਾ ਦੀ ਕੱਟੀ ਆ ਜਿਹੜੀ ਵੀਰ ਖੋਲਦੇ ਆ, ਇੱਕ ਰੰਗ ਕਾਲੀ।
ਨਟ ਲਾਇਆ ਪਿਆ ਹੋਈ ਜਿਹਦੇ ਨਹੀਂ।
ਸੱਜਣੋ ਤੋਰ ਚੈੱਕ ਕਰਿਓ, ਕੱਦ ਕਾਠ ਉਮਰ ਦੇ ਹਿਸਾਬ ਨਾਲ ਵੇਲ, ਇੱਕ ਰੰਗ ਕਾਲੀ ਝੋਟੀ ਆ ਇਹ। ਦੂਜੀ ਦੇ ਬੇਸ਼ੱਕ ਚਾਰ ਕਵਾਲ ਪੂਛ ਚ ਵਾਈਟ ਆ। ਤੇ ਤੁਹਾਨੂੰ ਝੋਲੀ ਚੈੱਕ ਕਰਾਉਣਾ, ਚਾਰੇ ਥਾਣ ਇਹ ਨੋਟ ਕਰ ਲਿਓ, ਸੋਹਣੇ ਆਪਸੀ ਗੈਪ ਦੂਰੀ ਤੇ ਲੱਗੇ ਆ, ਬਹੁਤ ਸੋਹਣੀ। ਮੰਨ ਲਓ ਵੀ ਸੱਜਣੋ ਇੱਕ ਮਹੀਨੇ ਖੰਡ ਦੀ ਤੁਹਾਡੀ ਸੰਭਾਈ ਆ ਤੇ ਕੱਟੀ ਨੇ ਟੀਕਾ ਮੰਗ ਲੈਣਾ ਤੁਹਾਡੇ ਘਰੇ, ਮੈਂ ਤਿਆਰ ਹੋ ਜਾਣੀ। ਇਹਦਾ ਥੋੜਾ ਲਿਆਏ ਤਾਂ ਬਹੁਤ ਸ਼ੌਂਕ ਨਾਲ ਸੀਗੇ ਸੱਜਣੋ, ਵੀਰ ਆਪ ਬਾਹਰ ਆ ਤੇ ਫਿਰ ਘਰੇ ਇਹਨਾਂ ਦੀ ਜਿਹੜੀ ਦੇਖ ਰੇਖ ਔਖੀ ਹੋ ਗਈ ਆ। ਲਿਆਂਦੀਆਂ ਤਾਂ ਤਿਆਰ ਕਰਨ ਨੂੰ ਸੀ ਸੱਜਣੋ, ਤੇ ਕੁਝ ਮਜਬੂਰੀਆਂ ਬਣ ਗਈਆਂ ਜਿਹਦੇ ਕਰਕੇ ਇਹ ਆਪਾਂ ਨੂੰ ਸੇਲ ਇੱਥੋਂ ਵੀਰ ਹਰੀ ਕਹਿੰਦੇ ਵੀ ਕਰਨੀਆਂ ਪਈਆਂ ਆ। ਇਹਦੇ ਨਾ ਮੰਨ ਕੇ ਚੱਲੋ ਵੀ ਥਣਾਂ ਦਾ ਸਾਈਜ਼ ਵਿਰਲ ਚੈੱਕ ਕਰੋ, ਜਿੱਦਣ ਤਿਆਰ ਹੋਊਗੀ ਨਾ ਕੱਟੀ, ਓਕੇ ਰਿਪੋਰਟ ਮੈਂ ਬਣੂਗੀ ਮੋਹਰਾ ਦੀ। ਸੱਜਣੋ ਬੇਫਿਕਰ ਹੋ ਕੇ ਖਰੀਦਦਾਰੀ ਕਰ ਲਿਓ। ਇਹਦੀ ਜੇ ਲੇਖੇ ਜੋਖੇ ਦੀ ਗੱਲ ਕਰਾਂਗੇ ਤਾਂ ਸੱਜਣੋ ਸੱਠ ਹਜ਼ਾਰ ਰੁਪਈਆ ਰੇਟ ਆ।
ਉਹਦੇ ਚੋਂ ਨੰਬਰ ਲਾਵਾਂਗੇ, ਜਿੰਨਾ ਤੁਸੀਂ ਪਿਆਰ ਮੁਹੱਬਤ ਕਰਾ ਲਓਗੇ ਉਹ ਤੁਹਾਡੇ ਤੇ ਡਿਪੈਂਡ ਰਹਿ ਜਾਊਗਾ। ਮੈਨੂੰ ਜਿੰਨੀ ਕੁ ਜਾਣਕਾਰੀ ਇਹਦਾ ਸੱਠ ਹਜ਼ਾਰ ਰੁਪਿਆ ਜਿਹੜਾ ਰੇਟ ਆ, ਦੋਨਾਂ ਚੋਂ ਜਿਹੜੀ ਮਰਜ਼ੀ ਖਰੀਦ ਲਿਓ। ਇਹਦੀ ਵੀ ਤੋਰ ਕਰਾ ਦਿਓ ਚੈੱਕ ਵੀਰੇ। ਇਹਦੇ ਪੂਛ 'ਚ ਦੋ ਕੁ ਵਾਲ ਵਾਈਟ ਆ ਤੇ ਸੱਜਣੋ ਬੇਮਲੂਮਾ ਜਿਹਾ ਮੱਥੇ 'ਚ। ਚੱਲ ਪੁੱਤ ਚੱਲ। ਦੇਖਿਓ, ਇਹ ਵੀ ਪੂਰੀ ਜੰਮੀ ਪਲੀ ਤੇ ਨਿੱਗਰ ਕੱਟੀ ਆ। ਇਹ ਆਪਣੀ ਜਗ੍ਹਾ ਤੇ ਸੋਨਾ ਤੇ ਸੱਜਣੋ ਉਹ ਆਪਣੀ ਜਗ੍ਹਾ ਤੇ ਸੋਨਾ। ਵੇਖੋ ਝੋਲੀ ਬਹੁਤ ਸੋਹਣੀ ਆ। ਬਾਕੀ ਇਹ ਵੀ ਤਿਆਰੀ ਦੇ ਵਿੱਚ ਆ ਸੱਜਣੋ, ਇੱਕ ਮਹੀਨਾ ਡੇਢ ਸਾਂਭਿਓ ਨਿੱਕਾ। ਕੋਈ ਨਹੀਂ ਕਮਾਲਾ ਜੇ ਨਹੀਂ ਜਾਂਦੀ ਤਾਂ ਰਹਿਣ ਦੇ।
ਕਮਾਲ ਕਮਾਲ ਬਹੁਤ ਆ।
ਵੇਖੋ ਆਪਸੀ ਥਣਾਂ ਦੀ ਗੈਪ ਦੂਰੀ ਨਾ ਹੁਣੇ ਹੀ ਬਹੁਤ ਚੰਗੀ ਲੱਗੀ ਹੋਈ ਆ। ਨਿੱਕਾ ਨਿੱਕਾ ਸਿੰਗ ਆ, ਕੋਈ ਨਹੀਂ। ਆਹ ਦੇਖੋ ਪਸ਼ੂਆਂ ਚੋਂ ਜਦੋਂ ਪਸ਼ੂ ਸੱਜਣੋਂ ਆਉਂਦਾ ਥੋੜਾ ਕਾਹਲਾ ਪੈਂਦਾ, ਬਾਕੀ ਇੱਕੇ ਥਾਂ ਖੜੀਆਂ ਰਹਿੰਦੀਆਂ, ਜਿਹਦੇ ਕਾਰਨ ਥੋੜਾ ਜਿਹਾ ਮੰਨ ਲਓ ਵੀ ਪਸ਼ੂ ਨੂੰ ਐ ਹੁੰਦਾ ਵੀ ਖੋਲਿਆ ਤੇ ਮੈਨੂੰ ਮੈਂ ਹੁਣ ਆਪਦੀ ਭੱਜਾਂ ਨੱਸੀ ਕਰ ਲਾਂ। ਸੱਠ ਹਜ਼ਾਰ ਰੁਪਈਆ ਹੀ ਇਹਦੀ ਡਿਮਾਂਡ ਆ ਸੱਜਣੋ, ਨੋਟ ਕਰ ਲਿਓ। ਲੈ ਆਇਓ ਇੱਥੇ ਇਹਨੂੰ ਨਾ ਕਿਰਾਂ, ਹਾਂ ਇਹਦੀ ਝੋਲੀ ਕਰਾ ਦਈਏ ਸੱਜਣੋ। ਝੋਲੀ ਤੁਹਾਨੂੰ ਇਹਦੀ ਵੀ ਜਿਵੇਂ ਥਣਾਂ ਦੀ ਗੱਲ ਕਰੀਏ ਤਾਂ ਚੈੱਕ ਕਰਾਉਣੇ ਆ। ਇਹ ਆਹ ਦੇਖੋ ਆਪਸੀ ਥਣਾਂ ਦਾ ਸਾਈਜ਼, ਗੈਪ ਦੂਰੀ ਮੰਨ ਲਓ ਵੀ ਓਕੇ ਰਿਪੋਰਟ ਆ। ਆਹ ਵੇਖੋ ਬਹੁਤ ਸੋਹਣਾ ਥਣ ਲੱਗਿਆ ਹੋਇਆ, ਸਿਰ ਮੂੰਹ ਚੈੱਕ ਕਰ ਲਓ। ਇਹਦਾ ਨਿੱਕਾ ਨਿੱਕਾ ਸਿੰਗ, ਬੜਾ ਚੰਗਾ ਪਿੱਠ ਪੁੜਾ। ਇਹਦੀ ਵੀ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਸੱਜਣੋ ਸੱਠ ਹਜ਼ਾਰ ਰੁਪਈਏ ਜਾਂ ਫੇਰ ਨੋਟ ਕਰ ਲਓ। ਦੋਨੇ ਕੱਟੀਆਂ ਦਾ ਕੁੱਲ ਮਿਲਾ ਕੇ ਜੇ ਜੋੜਾ ਲੈਂਦਾ ਤਾਂ ਇੱਕ ਵੀਹ ਚੋਂ ਮਾਨਤਾਨ ਤੁਸੀਂ ਕਿੰਨਾ ਕਰਾ ਲਓਗੇ ਤੁਹਾਡੇ ਤੇ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਲਹਿਣੀਆਂ ਕਰੂਗਾ।